ਜਗਮੀਤ ਸਿੰਘ ਬਰਾੜ ਬਹੁਤ ਸੁਲਝੇ ਹੋਏ ਇਨਸਾਨ ਹਨ: ਮਜੀਠੀਆ। ਸ਼੍ਰੋਮਣੀ AkaliDal ਦੇ ਸੀਨੀਅਰ ਲੀਡਰ ਬਿਕਰਮ ਸਿੰਘ ਮਜੀਠੀਆ Bathinda ਵਿੱਚ ਸ਼੍ਰੋਮਣੀ AkaliDal ਦਾ ਪ੍ਰਚਾਰ ਕਰਨ ਲਈ ਪਹੁੰਚੇ। ਇਸ ਮੌਕੇ ਉਹਨਾਂ ਨੇ ਕਾਂਗਰਸ ਦੇ ਚੋਣ ਮਨੋਰਥ ਪੱਤਰ, ਰਾਜਾ ਵੜਿੰਗ ਦੇ ਸ਼ਮਸ਼ਾਨ ਘਾਟ ਵਾਲੇ ਬਿਆਨ ਅਤੇ ਜਗਮੀਤ ਸਿੰਘ ਬਰਾੜ ਦੇ ਸ਼੍ਰੋਮਣੀ AkaliDal ਵਿੱਚ ਸ਼ਾਮਲ ਹੋਣ ਸਬੰਧੀ ਪੱਤਰਕਾਰਾਂ ਨਾਲ ਗੱਲ ਕੀਤੀ। Bathinda ਤੋਂ Ajit WebTV ਲਈ ਨਾਇਬ ਸਿੰਘ ਸਿੱਧੂ ਦੀ ਰਿਪੋਰਟ।
ਸੇਖਵਾਂ ਸਾਹਿਬ ਨੇ ਇੱਕ ਸਟੇਟਮੈਂਟ ਦਿੱਤੀ ਹੈ, ਟਕਸਾਲੀ ਜਿਹੜੇ ਨੇ।
Who is Sekhwan ਜੀ? ਸੇਖਵਾਂ ਸਾਹਿਬ ਕੌਣ ਨੇ? ਜਿਹੜਾ ਕਾਂਗਰਸ ਦੇ ਇਸ਼ਾਰੇ ਤੇ ਨੱਚ ਰਹੇ ਆ, ਉਹ ਕੀ ਕਹਿ ਰਹੇ ਆ, ਨਹੀਂ ਕਹਿ ਰਹੇ, ਉਹਨਾਂ ਦੀ ਗੱਲ ਦਾ ਕੋਈ ਮਾਇਨਾ ਨਹੀਂ ਜੀ ਸਾਡੇ ਲਈ। ਔਰ ਜੋ ਲੋਕਾਂ ਤੋਂ ਰਿਜੈਕਟਡ ਹੋਣ ਇੱਕ ਵਾਰੀ ਨਹੀਂ, ਅਨੇਕਾਂ ਵਾਰੀ, ਅੱਜ ਕੈਪਟਨ ਅਮਰਿੰਦਰ ਸਿੰਘ ਦੇ ਇਸ਼ਾਰੇ ਤੇ ਕੀ ਕਹਿ ਰਹੇ, ਉਹਦੇ ਬਾਰੇ ਮੈਂ ਕਮੈਂਟ ਕਰਨਾ ਵੀ ਠੀਕ ਨਹੀਂ ਸਮਝੂੰਗਾ। ਔਰ ਮੈਨੂੰ ਦੁੱਖ ਦੀ ਗੱਲ ਹੈ ਕਿ ਅੱਜ ਮੈਂ ਜਿਹੜੇ ਜਿਸ ਕੈਂਡੀਡੇਟ ਦੀ ਉਹ ਸਿਫਾਰਿਸ਼ ਕਰ ਰਹੇ ਆ, ਉਸ ਕੈਂਡੀਡੇਟ ਦਾ ਮੈਂ ਬਿਆਨ ਸੁਣਿਆ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜੋ ਸਾਡੇ ਹਾਜ਼ਰ ਨਾਜ਼ਰ ਗੁਰੂ ਨੇ, ਪ੍ਰਗਟ ਗੁਰਾਂ ਕੀ ਦੇਹ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਦਸਵੇਂ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਾਡੇ ਵਿੱਚ ਗੁਰੂ ਦੇ ਕਿਹਾ ਕਿ ਤੁਹਾਡਾ ਹਾਜ਼ਰ ਨਾਜ਼ਰ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਉਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕਹਿ ਕਿ ਉਹ ਚੋਣ ਮੈਨੀਫੈਸਟੋ ਹੈ। ਕੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਚੋਣ ਮੈਨੀਫੈਸਟੋ ਕਹਿਣਾ ਇਹ ਠੀਕ ਸਮਝਦੇ ਆ? ਜਿਹੜੇ ਲੋਕ ਇਹੋ ਜਿਹੀ ਸੋਚ ਰੱਖਦੇ ਆ, ਉਹਨਾਂ ਬਾਰੇ ਮੈਂ ਟਿੱਪਣੀ ਕਰਨਾ ਵੀ ਹੱਦ ਤੱਕ ਸਮਝਦਾ। ਔਰ ਮੈਂ ਕਹਿੰਦਾ ਸਮੁੱਚੀ ਗੁਰੂ ਨਾਨਕ ਨਾਮ ਲੇਵਾ ਕੋਲੋਂ ਮਾਫੀ ਮੰਗਣ, ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਰੇ ਕਹਿ ਰਹੇ ਆ ਕਿ ਉਹ ਚੋਣ ਮੈਨੀਫੈਸਟੋ, ਕੋਈ ਗੁਰੂ ਨਾਨਕ ਨਾਮ ਲੇਵਾ ਇਨਸਾਫ ਪਸੰਦ ਇਨਸਾਨ ਇਹ ਬਰਦਾਸ਼ਤ ਨਹੀਂ ਕਰੂਗਾ।
ਇੱਕ ਮੁਹੰਮਦ ਸਦੀਕ ਨੇ ਕਿਹਾ ਕਿ ਰਾਜਾ ਸਾਹਿਬ ਕਿਹੜਾ ਕੁੜੀਆਂ ਵੇਖਦੇ ਫਿਰਦੇ ਆ ਜੀ ਗਲੀਆਂ
ਹਾਂਜੀ,
ਨਸ਼ੇ ਦੇ ਮੁੱਦੇ ਤੇ ਉਹਨਾਂ ਨੇ
ਨਸ਼ੇ ਦੇ ਮੁੱਦੇ ਤੇ।
ਤੁਸੀਂ ਜੀ ਇਹਨਾਂ ਨੂੰ ਸੀਰੀਅਸਲੀ ਵੀ ਲੈਂਦੇ ਹੋ ਜੀ, ਇਹ ਜਿਹੇ ਲੋਕਾਂ ਨੂੰ? ਮੈਂ ਤਾਂ ਹੈਰਾਨ ਆ। ਮੈਨੂੰ ਕੁਝ ਜ਼ਿੰਮੇਵਾਰੀ ਵਾਲਾ ਸਵਾਲ ਕਰ ਲਓ ਜੀ, ਮੈਂ ਤਾਂ
ਜਗਮੀਤ ਸਿੰਘ ਬਰਾੜ ਦਾ ਕਿੰਨਾ ਕੁ ਫਾਇਦਾ ਹੋਊਗਾ ਜੀ AkaliDal?
ਸ਼੍ਰੋਮਣੀ AkaliDal ਵੱਲੋਂ ਉਮੀਦਵਾਰ ਅਨਾਉਂਸ ਕਦੋਂ ਕੀਤਾ ਜਾਊ ਜੀ? ਮੈਂ ਵੋਟ ਤਾਂ ਤੁਸੀਂ ਸਰ ਨਹੀਂ, ਵੋਟ ਤਾਂ ਤੁਸੀਂ ਉਹਨਾਂ ਲਈ ਮੰਗ ਰਹੇ ਹੋ, ਉਮੀਦਵਾਰ ਐਲਾਨ ਚ
ਇਲੈਕਸ਼ਨ ਤੋਂ ਪਹਿਲਾਂ ਕਰ ਦਿਆਂਗੇ ਜੀ। ਉਮੀਦ ਦੇਖੋ, ਇੱਕ ਮੈਂ ਤੁਹਾਡੇ ਮਨ 'ਚ ਕੋਈ ਸ਼ੱਕ ਸ਼ਿਕਵਾ ਹੈ ਕਿ ਕੌਣ ਹੈ ਉਮੀਦਵਾਰ ਲੋਕਾਂ ਦੀ, ਫਿਰ
ਨਹੀਂ, ਸ਼ੱਕ ਕੋਈ ਨਹੀਂ, ਐਲਾਨ ਚ ਕੀ ਦੇਰੀ ਕੀ ਹੈ?
ਆਫੀਸ਼ੀਅਲੀ
ਆਓ ਜੂਗਾ ਜੀ ਕੋਈ।
ਆਫੀਸ਼ੀਅਲੀ ਐਲਾਨ ਕਰਨ ਚ ਕੀ?
ਦੇਖੋ, ਐਲਾਨ ਹੀ ਆ ਜੀ, ਮੈਂ ਵੀ ਕਿਸੇ ਲਈ ਵੋਟ ਮੰਗ ਹੀ ਰਿਹਾ ਜੀ, ਔਰ ਲੋਕਾਂ ਦੇ ਮਨ 'ਚ ਵੀ ਬੜੀ ਕਲੈਰਿਟੀ ਆ ਜੀ। ਪਾਰਟੀਆਂ ਦੀ ਆਪਣੀ ਸੋਚ ਹੁੰਦੀ ਆ, ਪਾਰਟੀ ਦਾ ਆਪਣਾ ਇੱਕ ਟਾਈਮ ਹੈ, ਇਲੈਕਸ਼ਨ ਦਾ ਪ੍ਰੋਸੈਸ, ਹਲੇ ਨੋਮੀਨੇਸ਼ਨ ਸ਼ੁਰੂ ਹੋਣੀ ਆ, ਜਦੋਂ ਪਾਰਟੀ ਨੇ ਠੀਕ ਸਮਝਿਆ ਕੈਂਡੀਡੇਟ ਤੁਹਾਡੇ ਵਿੱਚ ਹੋਊਗਾ।
ਇੱਕ ਰਾਜਾ ਵੜਿੰਗ ਜੀ ਇਹੋ ਜਿਹੇ ਬਿਆਨ ਕਰੀ ਜਾਂਦਾ, ਕਹਿੰਦਾ ਵੀ ਇਹੋ ਜਿਹੇ ਮੈਂ ਸ਼ਮਸ਼ਾਨ ਘਾਟ ਬਣਾਉਂਗਾ ਤੇ ਬਜ਼ੁਰਗਾਂ ਦਾ ਮਰਨ ਨੂੰ ਜੀ ਕਰੂਗਾ।
ਦੇਖੋ, ਮੈਂ ਬੜੇ ਦੁੱਖ ਨਾਲ ਇਹ ਗੱਲ ਕਹਿਣੀ ਪੈਂਦੀ ਹੈ ਜੀ ਕਿ ਮੈਂ ਇਹੋ ਜਿਹੇ ਬਿਆਨਾਂ ਨਾਲ ਸਹਿਮਤੀ ਨਹੀਂ ਰੱਖਦਾ। ਬਜ਼ੁਰਗਾਂ ਦਾ, ਮਾਤਾ ਪਿਤਾ ਦਾ ਸਾਡੀ ਜ਼ਿੰਦਗੀ 'ਚ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਮੈਂ ਸਮਝਦਾ ਸਾਡੇ ਵਰਗੇ ਨਾਚੀਜ਼ ਨਿਮਾਣੇ ਇਨਸਾਨ ਤੁਰੇ ਫਿਰਦੇ, ਔਰ ਜਿਨ੍ਹਾਂ ਬਜ਼ੁਰਗਾਂ ਦੀ ਅਰਦਾਸਾਂ ਬੇਨਤੀਆਂ ਨਾਲ ਇਹ ਪੰਜਾਬ 'ਚ ਖੁਸ਼ਹਾਲੀ ਆਈ ਹੈ, ਸਾਡੀ ਜ਼ਿੰਦਗੀ 'ਚ ਤਬਦੀਲੀ ਆਈ ਹੈ, ਉਹਨਾਂ ਬਾਰੇ ਇਹ ਵਿਚਾਰ ਰੱਖਣੇ ਮੈਂ ਉਸ ਸ਼ਬਦਾਂ ਦੀ ਸਖਤ ਲਫ਼ਜ਼ਾਂ 'ਚ ਨਿਖੇਧੀ ਕਰਦਾ ਔਰ ਮੈਂ ਸਮਝਦਾ ਉਹਨਾਂ ਨੇ ਸਮੁੱਚੇ ਬਜ਼ੁਰਗਾਂ ਕੋਲੋਂ ਇਹ ਬਿਆਨ ਰੱਖਣ ਦੀ, ਜਿੱਥੇ ਉਹਨਾਂ ਦੀ ਮਾਨਸਿਕਤਾ ਦਿਖਾਉਂਦਾ, ਕਿਤੇ ਨਾ ਕਿਤੇ ਉਹਨਾਂ ਨੂੰ ਮਾਫੀ ਵੀ ਮੰਗਣੀ ਚਾਹੀਦੀ, ਕਿਉਂਕਿ ਬਜ਼ੁਰਗਾਂ ਨੂੰ ਅਪਮਾਨਿਤ ਕਰਕੇ ਕੋਈ ਨੌਜਵਾਨ ਸਮਝੇ ਕਿ ਉਹ ਆਪਦੀ ਜ਼ਿੰਦਗੀ ਸੌਖੀ ਬਤੀਤ ਕਰ ਲੂਗਾ, ਮੈਂ ਨਹੀਂ ਸਮਝਦਾ। ਫਿਰ ਉਹ ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ ਤੋਂ ਉਲਟ ਚੱਲ ਰਿਹਾ।
ਸਰ, ਇੱਕ ਜਗਮੀਤ ਸਿੰਘ ਬਰਾੜ ਸ਼ਾਮਲ ਹੋਏ ਨੇ AkaliDal 'ਚ, ਉਹਨਾਂ ਦੇ ਬਾਰੇ ਕੀ?
ਕਿੰਨਾ ਕੁ ਪਾਰਟੀ ਨੂੰ ਫਾਇਦਾ ਹੋਏਗਾ ਜੀ?
ਦੇਖੋ, ਸਰਦਾਰ ਜਗਮੀਤ ਸਿੰਘ ਬਰਾੜ ਜੀ ਕਾਫੀ ਲੋਕਪ੍ਰਿਯ ਕਾਮਯਾਬ ਸਿਆਸਤਦਾਨ ਹੈ। ਕਈ ਵਾਰੀ ਉਹਨਾਂ ਨੇ ਚੋਣਾਂ ਲੜੀਆਂ ਨੇ, ਮੈਂਬਰ ਪਾਰਲੀਮੈਂਟ ਦੀ ਕੁਰਸੀ ਤੱਕ ਉਹ ਪਹੁੰਚੇ ਆ, ਵੱਖ-ਵੱਖ CWC ਦੇ ਉਹ ਇਨਵਾਈਟੀ ਪਰਮਨੈਂਟ ਮੈਂਬਰ ਵੀ ਰਹੇ ਆ, ਉਹਨਾਂ ਦੇ ਬ੍ਰਦਰ MLA ਰਹੇ ਆ। ਉਹਨਾਂ ਦਾ ਆਪਣਾ ਇੱਕ ਸਿਆਸੀ ਕੱਦ ਬੁੱਤ ਹੈ, ਰੁਤਬਾ। ਅੱਜ ਜਦੋਂ ਕਾਂਗਰਸ ਪਾਰਟੀ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਿਲ ਹੋ ਰਿਹਾ, ਜ਼ਰੂਰ ਉਹਦਾ ਫਾਇਦਾ ਹੀ ਹੋਣਾ, ਉਹਦਾ ਨੁਕਸਾਨ ਕੋਈ ਨਹੀਂ ਹੋ ਸਕਦਾ, ਮੇਰਾ ਇਹ ਮੰਨਣਾ।